ਸਤਿ ਸ਼੍ਰੀ ਅਕਾਲ ਜੀ, ਮੈਂ ਵਿੱਕੀ ਲਖਮੀਰ ਵਾਲਾ, ਤੁਹਾਡਾ ਸਵਾਗਤ ਹੈ ਸਾਡੇ ਚੈਨਲ Aman boutique ਦੇ ਉੱਤੇ। ਅੱਜ ਆਪਾਂ ਤੁਹਾਡੇ ਲਈ ਲੈ ਕੇ ਆਏ ਹਾਂ ਵੀਡੀਓ ਦੇ ਵਿੱਚ ਕੱਟਵਰਕ ਵੀ ਆਪਾਂ ਦੇਖਾਂਗੇ ਨਾ ਵੱਖੋ ਵੱਖ ਕੱਟਵਰਕ ਆਪਾਂ ਕਿਸ ਤਰੀਕੇ ਨਾਲ ਬਣਾ ਸਕਦੇ ਹਾਂ। ਅੱਜ ਅਮਨ ਤੁਹਾਨੂੰ ਕੱਟਵਰਕ ਬਣਾ ਕੇ ਦੱਸਣਗੇ, ਚਾਰ ਪੰਜ ਤਰ੍ਹਾਂ ਦਾ ਕੱਟਵਰਕ ਬਣਾ ਕੇ ਦੱਸਣਗੇ। ਤੁਸੀਂ ਉਹ ਕੱਟਵਰਕ ਦੇ ਵਿੱਚੋਂ ਜੋ ਵੀ ਤੁਹਾਨੂੰ ਪਸੰਦ ਆਉਂਦਾ ਹੈ ਨਾ, ਤੁਸੀਂ ਆਪਦੇ ਸੂਟ 'ਤੇ ਕਰਵਾ ਸਕਦੇ ਹੋ। ਅਤੇ ਬਾਕੀ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਤੁਹਾਨੂੰ ਇਹਨਾਂ ਕੱਟ ਵਰਕਾਂ ਦੇ ਵਿੱਚੋਂ ਕਿਹੜਾ ਕੱਟਵਰਕ ਜ਼ਿਆਦਾ ਸੋਹਣਾ ਲੱਗਿਆ। ਅਤੇ ਜਿਹੜੇ ਨਵੇਂ ਭੈਣ ਭਰਾ ਜੁੜਦੇ ਨੇ, ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ, ਬੈਲ ਆਈਕਨ ਨੂੰ ਵੀ ਦੱਬਿਓ। ਅਤੇ ਚਲੋ ਆਪਾਂ ਵੀਡੀਓ ਸ਼ੁਰੂ ਕਰਦੇ ਹਾਂ ਅਤੇ ਦੇਖਦੇ ਹਾਂ ਆਪਾਂ ਵੱਖ-ਵੱਖ ਤਰ੍ਹਾਂ ਦਾ ਕੱਟਵਰਕ। ਲਓ ਜੀ, ਅੱਜ ਆਪਾਂ ਵੀਡੀਓ ਦੇ ਵਿੱਚ ਦੇਖਾਂਗੇ ਵੀ ਵੱਖ-ਵੱਖ ਤਰ੍ਹਾਂ ਦਾ ਕੱਟਵਰਕ, ਅਤੇ ਜਿੰਨਾ ਆਪਾਂ ਨੇ ਹੁਣ ਤੱਕ ਬਣਾਇਆ ਉਹਦੇ ਅਕੋਰਡਿੰਗ ਹੈ ਨਾ, ਜਿਵੇਂ ਇੱਕ ਦੋ ਡਿਜ਼ਾਈਨ ਹੁੰਦੇ ਨੇ, ਆਪਾਂ ਤੁਹਾਨੂੰ ਉਹ ਬਣਾ ਕੇ ਦਿਖਾਵਾਂਗੇ। ਵੀ ਜਿਵੇਂ ਜ਼ਿਆਦਾਤਰ ਜੋ ਅਮਨ ਨੇ ਛਾਪਿਆ ਇਹ ਚੱਲਦਾ ਹੁੰਦਾ, ਬਾਕੀ ਇੱਕ ਦੋ ਤਰ੍ਹਾਂ ਦਾ ਹੋਰ ਹੁੰਦਾ, ਆਪਾਂ ਉਹ ਵੀ ਬਣਾ ਕੇ ਤੁਹਾਨੂੰ ਦਿਖਾਵਾਂਗੇ।
ਇਹ ਸਿੰਪਲ ਕੱਟਵਰਕ ਹੋ ਗਏ।
ਹੂੰ ਹੂੰ
ਤੇ ਅੱਜ ਆਪਾਂ ਸਿੰਪਲ ਹੀ ਦੱਸਾਂਗੇ ਕਈ ਤਰ੍ਹਾਂ ਦੇ।
ਹੂੰ ਹੂੰ ਫਿਰ ਤੁਹਾਨੂੰ ਹੋਰ ਵੀਡੀਓ ਦੇ ਵਿੱਚ
ਜਿਹੜੇ ਚੁੰਨੀਆਂ 'ਤੇ ਵੀ ਕਰੇ ਜਾਂਦੇ ਨੇ ਤੇ ਸੂਟਾਂ 'ਤੇ ਵੀ ਬਣਦੇ ਨੇ।
ਹੂੰ ਹੂੰ
ਇਸ ਤਰ੍ਹਾਂ ਇਹ ਦੇਖੋ, ਇੱਕ ਇਹ ਹੋ ਗਿਆ,
ਇੱਕ ਤਿਕੋਨਾ,
ਇੱਕ ਇਹ ਹੋ ਗਿਆ, ਦੋ ਤਰ੍ਹਾਂ ਦਾ। ਤੇ
ਇੱਕ ਤਿਕੋਨਾ ਜਿਵੇਂ ਥੱਲੇ ਨੂੰ ਜਿਵੇਂ ਤਿਕੋਨਾ।
ਜਿਗ ਜੈਗ ਦੇ ਨਾਲ ਕੱਟਵਰਕ ਹੈ ਇਹ।
ਅੱਛਾ,
ਇਹ ਆਪਾਂ ਜਿਵੇਂ ਹੁਣ ਕਰਾਂਗੇ ਹੈ ਨਾ ਵੀ ਕਢਾਈ, ਤਾਂ ਟਾਂਕੇ ਇਹਦੇ 'ਤੇ ਫੁੱਲ ਟਾਂਕੇ ਨਾਲ ਵੀ ਕਰ ਸਕਦੇ ਹਾਂ ਆਪਾਂ, ਬਰੀਕ ਨਾਲ ਵੀ ਕਰ ਸਕਦੇ ਹਾਂ।
ਹਾਂ,
ਉਹ ਆਪਣੀ ਮਰਜ਼ੀ ਵੀ ਜਿਵੇਂ ਦਾ ਆਪਾਂ ਨੂੰ ਪਸੰਦ ਆ ਹੈ ਨਾ। ਵੀ
ਵੀ ਜਿੱਦਾਂ ਦੀ ਕਢਾਈ ਸੂਟ 'ਤੇ ਹੋਈ ਹੋਵੇ ਉਹਦੇ ਮੁਤਾਬਕ ਜੇ ਕਰ ਸਕਦੇ ਹਾਂ ਆਪਾਂ।
ਹਾਂ ਤੇ ਇੱਕ
ਇੱਕ ਐ ਐ ਵੀ ਦੇਖੀ ਐ
ਹਾਂ, ਉਹ ਜਿਗ ਜੈਗ ਹੁੰਦਾ ਹਾਂ, ਮਤਲਬ ਇਹ ਜੇ ਆਪਾਂ ਥੋੜ੍ਹਾ ਜਿਹਾ ਇਹਦਾ ਸਾਈਜ਼ ਵੱਡਾ ਬਣਾਵਾਂਗੇ ਤਾਂ ਇਹ ਕਟਿੰਗ ਹੋ ਜਾਂਦਾ, ਜੇ ਸਾਈਜ਼ ਛੋਟਾ ਬਣਾਵਾਂਗੇ ਤਾਂ ਇਹ ਕਟਿੰਗ ਹੁੰਦਾ ਨਹੀਂ ਹੈਗਾ।
ਸਾਰੇ ਦਾ ਸਾਰਾ। ਹਾਂ, ਦੋ ਤਿੰਨ ਕੁ ਬਣਾ ਦੇ। ਇੱਕ ਜਿਹੜਾ ਮੈਂ ਉਹ ਦੱਸਿਆ ਸੀ ਬਣਾ ਕੇ, ਆਹ ਦੇਖੀ, ਆਹ ਬਣਾਈ, ਆਹ
ਤੇ ਇਹ ਹੋ ਗਿਆ।
ਇੱਕ ਆਹ ਬਣਾ ਦੇ, ਮੈਨੂੰ ਇਹ ਸੋਹਣਾ ਲੱਗਿਆ। ਐ ਹਾਂ,
ਉਹ
ਹਾਂ, ਉਲਟ ਹੋ ਗਿਆ, ਉਲਟ ਹੋ ਗਿਆ, ਉਲਟ ਹੋ ਗਿਆ ਕੰਮ। ਉਧਰ ਵੀ ਉਧਰ ਵੀ ਉਧਰ ਵੀ ਐਂ ਬਣਾਉਣਾ ਜੇ, ਇੱਧਰ ਵੀ ਆ ਦਿਖਾ, ਇਹ ਐ ਇੱਥੋਂ ਉਲਟ ਬਣ ਗਈ ਇਹ ਐ।
ਸ਼ੇਪ, ਹਾਂ ਉਲਟ ਹੋ ਗਈ ਸ਼ੇਪ, ਐਂ ਬਣਾਉਣਾ ਸੀ।
ਆ ਇਹਨੂੰ ਦੇਖ ਕੇ ਉਹਨਾਂ ਦਾ ਦਿਖਾ
ਇੱਧਰਲੀ ਸਾਈਡ ਕਈ ਵਾਰ ਨਾ ਉੱਕ ਜਾਂਦਾ ਹੱਥ, ਐਂ
ਇਹ। ਹਾਂ,
ਇੱਥੋਂ ਐਵੇਂ।
ਹਾਂ, ਐਵੇਂ ਫਿਰ ਇਹ ਬਣਾ ਲਾ, ਇਹ ਵੀ 1 2।
ਚਲੋ ਆਪਾਂ ਬਣਾ ਕੇ ਦੇਖਦੇ ਹਾਂ, ਸ਼ੁਰੂ ਕਰਦੇ ਹਾਂ।
ਇਹ ਡਾਰਕ ਜਿਹਦੇ ਨਾਲ ਲੈਣੀ ਜਿਹੜੇ ਦਿਖੂਗੀ ਇਹਦੇ 'ਚ, ਉਹ ਕਦੇ ਕੰਮ ਨਾ ਆ ਜਾਵੇ, ਥੋੜ੍ਹੀ ਰਹਿੰਦੀ ਆ ਕੋਈ ਹੋਰ ਨਹੀਂ ਵੀ ਥੋੜ੍ਹੀ ਰਹਿੰਦੀ ਹੈ, ਕੰਮ ਨਾ ਆ ਜੇ ਕਦੇ ਕਢਾਈ 'ਚ।
ਕੋਈ ਨਹੀਂ ਦਿਖੂਗੀ ਜੀ, ਬਸ ਨੂੰ ਧਾਗਾ ਲਿਆਂਦੀ ਨਹੀਂ। ਇਸ ਤਰ੍ਹਾਂ ਪਹਿਲਾਂ ਆਪਾਂ ਜਿਵੇਂ ਉਹਨਾਂ ਨੀਚੇ ਲੀਕ ਕੇ
0 ਨੰਬਰ ਟਾਂਕੇ ਨਾਲ ਆਪਾਂ ਪਹਿਲਾਂ ਉਹਨੂੰ ਆਊਟਲਾਈਨ ਕਰ ਲਾਂਗੇ ਉਹਦੀ, ਜਿੰਨਾ ਜਿੰਨਾ ਆਪਣੇ ਕੱਢਣਾ ਉਹ, ਅਤੇ ਉਸ ਤੋਂ ਬਾਅਦ ਆਪਾਂ ਉਹਨੂੰ ਟਾਂਕਾ ਮੋਟਾ ਕਰ ਸਕਦੇ ਹਾਂ ਆਪਦੇ ਅਕੋਰਡਿੰਗ।
ਜਿੰਨੇ ਟਾਂਕੇ ਨਾਲ ਆਪਾਂ ਨੇ ਬਣਾਉਣਾ ਹਨਾ, ਓਨਾ ਆਪਾਂ ਲਾ ਸਕਦੇ ਹਾਂ।
ਜਿਵੇਂ ਆਪਾਂ 2 ਜਾਂ 3 ਨੰਬਰ ਦੇ ਵੀ ਕਰ ਸਕਦੇ ਹਾਂ। ਛੋਟੇ ਦੀ ਬਣਾ ਕੇ ਦੱਸ ਦੇ, ਇਹ ਕਿੰਨੇ ਨੰਬਰ ਆ? 4।
5
ਇਹਦੇ ਮਾ ਜ਼ਿਆਦਾ ਹੀ ਉਹ ਲੱਗ ਜੂ। ਇਹ 5 ਨੰਬਰ ਟਾਂਕੇ ਦੇ ਬਣਾ ਰਹੇ ਨੇ ਹੁਣ।
ਥੋੜ੍ਹਾ ਜਿਹਾ ਮੈਂ ਕੱਪੜਾ ਹਲਕਾ ਹੈ ਛਿੱਲ ਲੈ।
ਅੱਛਾ, ਇੱਕ ਤਾਂ ਦੇਖੋ ਇਹ ਹੁੰਦਾ ਨਾ ਆਪਣਾ ਜਿਹੜਾ ਜ਼ਿਆਦਾਤਰ ਭੈਣਾਂ ਕਰਵਾਉਂਦੀਆਂ ਨੇ, ਪਹਿਲਾਂ ਤੋਂ ਵੀ ਚੱਲਦਾ ਰਿਹਾ, ਸਿੰਪਲ ਕੱਟ ਵਰਕ ਹੋ ਗਿਆ, ਬਾਕੀ ਸਾਰੀ ਸਿੰਪਲ ਹੀ ਨੇ ਇਹ।
ਤੇ ਬਾਕੀ ਹੁਣ ਆਪਾਂ ਇਹਦੇ ਤੇ ਦੱਸ ਦਿੰਦੇ ਹਾਂ ਵੀ ਇਸ ਤਰ੍ਹਾਂ ਇਹਦੇ ਹਾਫ ਤੱਕ ਆਪਾਂ ਨੇ ਡਬਲ ਟਾਂਕਾ ਲਾ ਦੇਣਾ। ਬਾਅਦ ਚ ਜਦੋਂ ਹੁਣ ਆਪਾਂ ਇਹਨੂੰ ਕੱਟ ਵਰਕ ਨੂੰ ਕਟਿੰਗ ਕਰਦੇ ਹਾਂ ਤੇ ਵੈਸੇ ਵੀ ਇਹ 'ਚ ਸਫਾਈ ਆ ਜਾਂਦੀ ਹੈ ਜਦੋਂ ਆਪਾਂ ਡਬਲ ਟਾਂਕਾ ਲਾਉਂਦੇ ਹਾਂ।
ਵੀ ਅੱਧ ਤੱਕ
ਹਾਂ,
ਕਿੰਨੇ ਨੰਬਰ ਆ
ਜੇ 5 ਨੰਬਰ ਦਾ 2 ਨੰਬਰ ਦਾ ਟਾਂਕਾ ਆਪਾਂ ਨੂੰ ਲਾ ਦੇਣਾ ਚਾਹੀਦਾ ਸਾਈਡ ਤੇ।
ਵੀ ਉਹ ਨਾਲੇ ਮਜ਼ਬੂਤੀ ਹੋ ਜਾਂਦੀ, ਨਾਲੇ ਕੱਟਣ ਦੇ ਵਿੱਚ ਉਹ ਰਹਿੰਦਾ ਵੀ ਉਧੜਦਾ ਨਹੀਂ।
ਜਦੋਂ ਆਪਾਂ ਕਟਿੰਗ ਕਰਦੇ ਹਾਂ ਕੱਪੜਾ, ਕਈ ਵਾਰ ਭੈਣਾਂ ਕੱਪੜਾ ਕਟਿੰਗ ਕਰਨ ਨੂੰ ਕਹਿ ਦਿੰਦੀਆਂ ਨੇ, ਫਿਰ ਇਹ ਖਰਾਬ ਜਿਹਾ ਨਹੀਂ ਹੁੰਦਾ, ਕੱਟ ਵਰਕ ਸਹੀ ਰਹਿੰਦਾ। ਇਹ ਆਪਣਾ ਸਿੰਪਲ ਕੱਟ ਵਰਕ ਹੋ ਗਿਆ। ਆਪਾਂ ਨੇ ਇਹਦੇ ਤਿਕੋਣ ਜਿਹੜੇ ਆ ਕੋਨੇ ਨੇ ਇਹ ਥੋੜ੍ਹੇ ਘੱਟ ਕੱਢੇ ਨੇ, ਜਿਵੇਂ ਆਪਾਂ ਜ਼ਿਆਦਾ ਵੀ ਕੱਢ ਸਕਦੇ ਹਾਂ ਖੂੰਜੇ ਇਹਦੇ।
ਲਓ ਜੀ, ਹੁਣ ਆਪਣਾ ਜੋ ਇੱਧਰ ਛਾਪਿਆ ਹੋਇਆ ਨਾ, ਉਹ ਤੁਹਾਨੂੰ ਬਣਾ ਕੇ ਦੱਸਣਗੇ।
ਇਹ ਆਪਾਂ 4 ਨੰਬਰ ਟਾਂਕੇ ਨਾਲ ਬਣਾ ਰਹੇ ਹਾਂ ਤੇ ਇਹ 'ਚ ਆਪਾਂ ਇੱਕ ਕੱਟ ਵਰਕ ਤੇ ਇੱਕ ਜਿਗ ਜੈਗ।
ਦੇਖੋ, ਇੱਕ ਗੋਲਾਈ ਦੇ ਵਿੱਚ ਹੋ ਗਿਆ ਨਾ ਕੱਟ ਵਰਕ, ਇੱਕ ਜਿਗ ਜੈਗ ਵਾਂਗੂ ਹੋ ਗਿਆ, ਜਿਵੇਂ ਆਪਣਾ ਤਿਕੋਣ ਹੁੰਦਾ। ਦੇਖੋ, ਇਹ ਕੱਟ ਵਰਕ ਵੀ ਸੋਹਣਾ ਲੱਗਦਾ।
ਹੁਣ ਆਪਾਂ ਤੁਹਾਨੂੰ ਇੱਧਰਲਾ ਦੱਸਾਂਗੇ ਬਣਾ ਕੇ।
ਇਹਦੇ 'ਚ ਉਵੇਂ ਹੀ ਆਪਾਂ ਨੇ ਜਿਗ ਜੈਗ ਡਬਲ ਕਰੇ ਹੋਏ ਨੇ, ਦੋ ਜਿਗ ਜੈਗ ਨੇ ਤੇ ਇੱਕ ਕੱਟ, ਹਾਂ, ਇੱਕ ਗੋਲ ਕੱਟ ਵਰਕ ਹੈ।
ਇੱਕ ਆ ਗਲਾਈ ਚੋਂ ਆ।
ਕਿਉਂਕਿ ਹੱਥ ਨਾਲ ਛਾਪਣ ਕਰਕੇ ਥੋੜਾ ਵਿੰਗਾ ਟੇਢਾ ਬਣ ਜਾਂਦਾ ਹੈਗਾ। ਜਦੋਂ ਆਪਾਂ ਨੇ ਟਰੇਸ ਪੇਪਰ ਤੇ ਛਾਪਣਾ, ਫਿਰ ਉਦੋਂ ਤਾਂ ਇਹ ਪੂਰਾ ਨਾਪ ਲੈ ਕੇ ਫੇਰ ਛਾਪਣਾ ਪੈਂਦਾ ਹੈਗਾ ਕੱਟ ਵਰਕ, ਨਹੀਂ ਫਿਰ ਟੇਢਾ ਵਿੰਗਾ ਹੋ ਜਾਂਦਾ।
ਇਹ ਦੇਖੋ ਆਪਣਾ ਗੋਲ ਹੋ ਗਿਆ ਤੇ ਉਹਦੇ ਵਿਚਾਲੇ ਦੋ ਜਿਗ ਜੈਗ ਹੋ ਗਏ ਆਪਣਾ ਡਬਲਯੂ ਵਾਂਗੂ।
ਤੇ ਇਹ ਹੋ ਗਿਆ ਤਿੰਨ ਤਰ੍ਹਾਂ ਦਾ।
ਤੇ ਹੁਣ ਆਪਾਂ ਆ ਜਿਵੇਂ
ਇਹ ਆਪਣਾ ਸਿੰਪਲ ਜਿਗ ਜੈਗ ਆ ਗਿਆ।
ਹਾਂ, ਸਾਰਾ ਜਿਵੇਂ ਆਪਣਾ ਤਿਕੋਣ ਆ ਉਹਦੀ ਤਰ੍ਹਾਂ।
ਇਹ ਵੀ ਆਪਾਂ ਬਰੀਕ ਟਾਂਕੇ ਨਾਲ ਵੀ ਕਰ ਸਕਦੇ ਹਾਂ ਤੇ ਵੱਡੇ ਟਾਂਕੇ ਨਾਲ ਵੀ ਕਰ ਸਕਦੇ ਹਾਂ, ਜਿਵੇਂ ਆਪਾਂ ਫੁੱਲ ਤੇ ਕਰਨਾ ਹੋਵੇ ਇਸ ਤਰ੍ਹਾਂ।
ਹਾਂ, ਉਹ ਤੁਸੀਂ ਸੂਟ ਦੇ ਅਕੋਰਡਿੰਗ ਕਰ ਸਕਦੇ ਹੋ ਵੀ ਸੂਟ 'ਤੇ ਜਿਵੇਂ ਪਹਿਲਾਂ ਕਢਾਈ ਹੋਈ ਹੋਵੇ ਨਾ, ਵੀ ਉਹ ਕਿੰਨੇ ਨੰਬਰ 'ਤੇ ਹੋਈ ਆ, ਕਿੰਨੇ ਨੰਬਰ ਟਾਂਕੇ 'ਤੇ ਹੋਈ ਆ, ਉਹਦੇ ਅਕੋਰਡਿੰਗ ਤੁਸੀਂ ਕਰ ਸਕਦੇ ਹੋ।
ਇਹ ਬਰੀਕ ਵੀ ਸੋਹਣਾ ਲੱਗਦਾ ਬਣਿਆ ਹੋਇਆ ਤੇ ਚੌੜਾ ਵੀ ਸੋਹਣਾ ਲੱਗਦਾ।
ਚੌੜਾ ਵੀ ਸੋਹਣਾ ਲੱਗਦਾ। ਦੇਖੋ ਇਹ ਵੀ ਸੂਟ 'ਤੇ ਬਣਿਆ ਹੋਇਆ ਬਹੁਤ ਸੋਹਣਾ ਲੱਗੂਗਾ।
ਤੇ ਇਹ ਵੀ ਆਪਾਂ ਕੱਟ ਵਰਕ ਵਾਂਗੂ ਕਟਿੰਗ ਕਰ ਸਕਦੇ ਹਾਂ, ਜੇ ਕਿਸੇ ਨੇ ਤਿਕੋਨਾ ਕੱਟ ਵਰਕ ਕਟਿੰਗ ਕਰਾਉਣਾ ਹੋਵੇ।
ਹਾਂ ਹਾਂ, ਦੇਖੋ ਚਾਰ ਤਰ੍ਹਾਂ ਦਾ ਹੋ ਗਿਆ।
ਤੇ ਇਹ ਆ ਗਿਆ ਹੁਣ ਆਪਣਾ
ਇੱਕ ਆਪਾਂ ਨੇ ਆਹ ਬਣਾਇਆ ਦੀਵੇ ਦੀ ਤਰ੍ਹਾਂ ਜੀ। ਇਹ ਸੈਂਟਰ ਜ਼ੀਰੋ ਟਾਂਕੇ ਨਾਲ ਤਿੱਖਾ ਕਰਾਂਗੇ ਇਹਦਾ, ਦੇਖੋ।
ਫਰੇਮ ਫਸ ਗਿਆ, ਫਰੇਮ ਫਸ ਗਿਆ।
ਦੇਖੋ ਇਹ ਕੱਟ ਵਰਕ ਹੈ ਨਾ, ਕਿੰਨਾ ਸੋਹਣਾ ਲੱਗਦਾ।
ਇਹ ਜਿਵੇਂ ਆਪਾਂ ਕੱਟ ਵਰਕ ਦਾ ਖੂੰਜਾ ਬਣਾਉਣੇ ਹੁੰਦੇ ਆ ਨਾ, ਉਹ ਚੀਜ਼ ਆ ਗਈ।
ਹਾਂ,
ਇਸ ਤਰੀਕੇ ਨਾਲ ਵੀ ਆਪਾਂ ਡਿਜ਼ਾਈਨ ਕਰ ਸਕਦੇ ਆਂਗੇ ਕੱਟ ਵਰਕ ਦਾ।
ਦੇਖੋ ਕਿੰਨਾ ਸੋਹਣਾ ਬਣ ਕੇ ਤਿਆਰ ਹੋਇਆ ਨਾ। ਜਦੋਂ ਸੂਟ 'ਤੇ ਨਾ ਇੱਦਾਂ ਦਾ ਬਣਿਆ ਹੋਊਗਾ, ਕੱਟਿਆ ਜਾਊਗਾ, ਕਿੰਨਾ ਸੋਹਣਾ ਲੱਗੂਗਾ। ਦੇਖੋ ਇੱਕ ਇਹ ਹੋ ਗਿਆ ਕੱਟ ਵਰਕ, ਆਹ ਜਿਗ ਜੈਗ ਹੋ ਗਿਆ, ਆਹ ਗੋਲ ਦੇ ਵਿਚਾਲੇ ਦੋ ਜਿਗ ਜਾਏਗਾ, ਗੋਲ ਤੇ ਉਹ ਤੋਂ ਬਾਅਦ ਇੱਕ ਜਿਗ ਜਾਏਗਾ ਅਤੇ ਆਹ ਸਾਰਾ ਗੋਲ। ਤੁਸੀਂ ਕਮੈਂਟ ਕਰਕੇ ਦੱਸਿਓ ਵੀ ਤੁਹਾਨੂੰ ਤਰੀਕਾ ਸਮਝ ਆਇਆ ਅਤੇ ਤੁਸੀਂ ਇਹਨਾਂ ਦੇ ਵਿੱਚੋਂ ਨਾ ਕਿਸੇ ਤਰ੍ਹਾਂ ਦਾ ਵੀ ਕੱਟ ਵਰਕ ਆਪਦੇ ਸੂਟ 'ਤੇ ਕਰਵਾ ਸਕਦੇ ਹੋ। ਅਤੇ ਕਮੈਂਟ ਕਰਕੇ ਜ਼ਰੂਰ ਦੱਸਿਓ। ਜਿਹੜੇ ਨਵੇਂ ਭੈਣ ਭਰਾ ਜੁੜਦੇ ਨੇ, ਚੈਨਲ ਨੂੰ ਸਬਸਕ੍ਰਾਈਬ ਕਰਿਓ, ਬੈਲ ਆਈਕਨ ਨੂੰ ਦੱਬਿਓ। ਕੋਈ ਗਲਤੀ ਹੋ ਗਈ ਹੋਵੇ ਤਾਂ ਸਾਨੂੰ ਮਾਫ ਕਰ ਦਿਓ। ਹੱਸਦੇ ਰਹੋ, ਵਸਦੇ ਰਹੋ, ਖੁਸ਼ ਰਹੋ। ਸਤਿ ਸ੍ਰੀ ਅਕਾਲ ਜੀ।